ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਫਲਜੀਤ ਸਿੰਘ ਵਰਪਾਲ, ਮੇਰੇ ਨਾਲ ਗਗਨ ਬੇਦੀ ਨਾਲ ਮੌਜੂਦ ਨੇ। ਅੱਜ ਆਪਾਂ ਗੱਲਬਾਤ ਕਰਦੇ ਹਾਂ ਜੀ ਕਾਂਗਰਸ ਪਾਰਟੀ ਦੇ। ਤੁਸੀਂ ਜਸਵਿੰਦਰ ਸਿੰਘ ਸ਼ੇਰਗਿੱਲ ਜੀ ਕਾਫੀ ਚਿਰ ਤੋਂ ਹੀ ਕਾਂਗਰਸ ਪਾਰਟੀ ਦੀ ਸੇਵਾਵਾਂ ਨਿਭਾ ਰਹੇ ਜੀ। ਤੁਹਾਡੀ ਮਾਤਾ ਜੀ ਪਰਮਜੀਤ ਕੌਰ ਸ਼ੇਰਗਿੱਲ ਜੀ ਜਿਹੜੇ ਨੇ, ਉਹ ਵੀ ਸੇਵਾਵਾਂ ਨਿਭਾ ਚੁੱਕੇ ਨੇ ਕੌਂਸਲਰ ਦੇ ਤੌਰ ਤੇ, ਤੇ ਤੁਸੀਂ ਅੱਜ ਮੌਜੂਦਾ ਕੌਂਸਲਰ ਦੇ ਵਾਰਡ ਨੰਬਰ ਚੁਤਾਲੀ ਤੋਂ, ਤੁਹਾਨੂੰ ਜੀ ਆਇਆਂ ਨੂੰ ਜੀ।
ਧੰਨਵਾਦ ਜੀ ਤੌਰ ਤੇ ਬਲਜੀਤ ਵਰਪਾਲ ਜੀ ਤੁਹਾਡਾ ਔਰ ਗਗਨਦੀਪ ਬੇਦੀ ਜੀ ਤੁਹਾਡਾ ਔਰ ਤੁਹਾਡੇ ਸਾਰੇ ਸਰੋਤਿਆਂ ਨੂੰ ਮੈਂ ਆਪਣੇ ਵੱਲੋਂ ਫਤਿਹ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਮੈਂ ਵੇਖਣ ਨੂੰ ਵੇਖਿਆ ਜੀ ਧਰਨੇ ਕਾਫੀ ਲੱਗੇ ਨੇ ਕਾਂਗਰਸ ਪਾਰਟੀ ਵੱਲੋਂ, ਹਾਈ ਕਮਾਂਡ ਵੀ ਕਾਫੀ ਬੋਲੀ ਆ ਧਰਨਿਆਂ ਦੇ ਵਿੱਚ, ਬੜਾ ਰਾਜਾ ਵੜਿੰਗ ਜੀ ਵੀ ਬੋਲੇ ਨੇ, ਪ੍ਰਤਾਪ ਸਿੰਘ ਬਾਜਵਾ ਜੀ ਬੋਲੇ ਨੇ, ਹੋਰ ਵੀ ਨੁਮਾਇੰਦੇ ਬੋਲੇ ਨੇ, ਪਰ ਥੱਲੜੇ ਜ਼ਮੀਨੀ ਲੈਵਲ ਤੋਂ ਕੋਈ ਖੁੱਲ੍ਹ ਕੇ ਨਹੀਂ ਬੋਲਿਆ। ਅੱਜ ਮੈਂ ਕਿਉਂ ਆਇਆ ਤੁਹਾਡੇ ਕੋਲ ਜੀ, ਜਸਵਿੰਦਰ ਸਿੰਘ ਸ਼ੇਰਗਿੱਲ ਜੀ ਜਿਹੜੇ ਹਰ ਇੱਕ ਮੁੱਦਿਆਂ ਤੇ ਜਵਾਬ ਜ਼ਰੂਰ ਦਿੰਦੇ ਨੇ। ਅੱਜ ਮੈਂ ਵੇਖਦਾ ਵਾਂ ਕੀ ਗੱਲਬਾਤ ਹੋਈ ਸੀ ਅੰਦਰ, ਤੁਸੀਂ ਕੌਂਸਲਰ ਦੇ ਤੌਰ ਤੇ ਅੰਦਰ ਗਏ ਸੀ, ਕਿੱਦਾਂ ਦਾ ਲੱਗ ਰਿਹਾ ਸੀ ਉੱਥੇ ਅੰਦਰ?
ਮੇਰੀ ਸਿਆਸੀ ਲਾਈਫ ਦੇ ਵਿੱਚ ਔਰ ਮੈਂ ਸਮਝਦਾ ਵੀ ਜਦੋਂ ਤੋਂ ਜਦੋਂ ਤੋਂ ਅੰਮ੍ਰਿਤਸਰ ਸ਼ਹਿਰ ਕਾਰਪੋਰੇਸ਼ਨ ਦੀ ਹੱਦ 'ਚ ਆਇਆ ਔਰ ਮੇਅਰ ਬਣਦਾ ਆ ਰਿਹਾ, ਇਹ ਅੰਮ੍ਰਿਤਸਰ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਏਗਾ ਵੀ ਜਿਹੜਾ ਉਸ ਦਿਨ ਜਿਹੜੀ ਮੇਅਰ ਦੀ ਚੋਣ ਹੋਈ ਹੈ, ਮੈਂ ਕਹਿੰਦਾ ਵੀ ਉਹ ਲੋਕਤੰਤਰ ਦਾ ਘਾਣ ਕਰਕੇ ਉਹ ਚੋਣ ਕੋਈ ਚੋਣ ਕੋਈ ਅੰਦਰ ਹੋਈ ਨਹੀਂ, ਉਹ ਤਾਂ ਸਿਰਫ ਇੱਕ ਨਾ ਥੋਪਿਆ ਗਿਆ ਅੰਮ੍ਰਿਤਸਰ ਸ਼ਹਿਰ ਦੇ ਲੋਕਾਂ ਦੇ, ਕਿਉਂਕਿ ਅਗਰ ਲੋਕਾਂ ਨੇ ਅੰਮ੍ਰਿਤਸਰ ਸ਼ਹਿਰ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਮੇਅਰ ਲਈ ਬਣਾ ਕੇ ਸ਼ਹਿਰ ਦੀ ਸੇਵਾ ਕਰਨ ਦਾ ਮੌਕਾ ਦੇਣਾ ਹੁੰਦਾ ਤਾਂ ਮੈਂ ਸਮਝਦਾ ਵੀ ਉਹਨਾਂ ਦੇ ਕੌਂਸਲਰ ਬੜੇ ਵੱਡੀ ਤਾਦਾਦ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਜਿੱਤ ਕੇ ਆਉਂਦੇ। ਔਰ ਮੈਂ ਸਮਝਦਾ ਹਾਂ ਵੀ ਜੇ ਅੰਮ੍ਰਿਤਸਰ ਦੇ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਹੈ ਔਰ ਕਾਂਗਰਸ ਪਾਰਟੀ ਨੂੰ ਬੜੀ ਵੱਡੀ ਮੈਜੋਰਟੀ ਦੇ ਵਿੱਚ ਅਸੀਂ ਸਾਡੇ ਜਿਹੜੇ ਆਪਣੇ ਪਾਰਟੀ ਦੇ ਨਿਸ਼ਾਨ ਤੇ ਚਾਲੀ ਕੌਂਸਲਰ ਜਿੱਤ ਕੇ ਆਏ ਔਰ ਇੱਕ ਸਾਡਾ ਭਰਾ ਸਾਡੀ ਪਾਰਟੀ ਦਾ ਆਜ਼ਾਦ ਤੌਰ ਤੇ ਲੜਿਆ, ਉਹ ਫਸਟ ਡੇ ਤੋਂ ਹੀ ਸਾਡੇ ਨਾਲ ਆ। ਸਾਡੇ ਅੱਜ ਦੀ ਡੇਟ ਦੇ ਵਿੱਚ ਇਕਤਾਲੀ ਕੌਂਸਲਰ ਆ। ਇਹਨਾਂ ਨੂੰ ਲੋਕਾਂ ਨੇ ਨਕਾਰਿਆ ਸੀ, ਪਰ ਇਹਨਾਂ ਨੇ ਲੋਕਾਂ ਦਾ ਫਤਵਾ ਨਾ ਪ੍ਰਵਾਨ ਕਰਦੇ ਹੋਏ ਲੋਕਾਂ ਤੇ ਆਪਣਾ ਧੱਕੇ ਦੇ ਨਾਲ ਮੇਅਰ ਥੋਪਿਆ ਹਾ। ਪਰ ਮੈਂ ਗੱਲ ਕਹਿਣਾ ਚਾਹੁੰਦਾ ਵੀ ਲੋਕਤੰਤਰ ਦਾ ਕਤਲ ਕਰਕੇ ਬਣਿਆ ਮੇਅਰ ਜ਼ਿਆਦਾ ਲੰਮਾ ਸਮਾਂ ਨਹੀਂ ਚੱਲੇਗਾ, ਬਸ ਇਹ ਕੋਈ ਦਿਨਾਂ ਦਾ ਪਰੋਣਾ ਹੋਏਗਾ। ਔਰ ਅੰਮ੍ਰਿਤਸਰ ਦੇ ਲੋਕ ਇਹਨਾਂ ਲੋਕਾਂ ਤੋਂ ਨਫ਼ਰਤ ਕਰ ਰਹੇ ਆ। ਤੁਸੀਂ ਵੇਖਿਆ ਹੋਣਾ ਵੀ ਜਦੋਂ ਵੀ ਕੋਈ ਮੇਅਰ ਬਣ ਕੇ ਆਉਂਦਾ, ਸਭ ਤੋਂ ਪਹਿਲਾਂ ਉਹ ਆਣ ਕੇ ਮੀਡੀਆ ਦੇ ਰੂਬਰੂ ਹੁੰਦਾ ਔਰ ਬੜਾ ਢੋਲ ਦੀ ਥਾਪ ਦੇ ਉੱਤੇ ਔਰ ਲੋਕੀ ਬੜੇ ਸਿਹਰਿਆਂ ਦੇ ਨਾਲ ਉਹਦਾ ਮਾਨ ਸਨਮਾਨ ਕਰਦੇ ਆ। ਪਰ ਇਹ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਕਿ ਜਿਹੜੇ ਜਤਿੰਦਰ ਸਿੰਘ ਮੋਤੀ ਭਾਟੀਆ ਜੀ ਅੰਮ੍ਰਿਤਸਰ ਸ਼ਹਿਰ ਤੋਂ ਆਪ ਨੇ ਮੇਅਰ ਥਾਣੀ ਭੱਜ ਕੇ ਬਾਹਰ ਗਏ ਔਰ ਸਮੇਤ ਉਹਨਾਂ ਦੇ ਐਮਐਲਏ ਔਰ ਮੰਤਰੀ, ਔਰ ਉਹਨਾਂ ਦਾ ਕਿਸੇ ਨੇ ਵੀ ਉਹਨਾਂ ਨੂੰ welcome ਨਹੀਂ ਕਿਹਾ।
ਔਰ ਪਿਛਲੇ ਦਰਵਾਜ਼ੇ ਥਾਪੇ ਸਾਡੇ ਤੇ
ਫਿਰ ਕਿਸੇ ਹੋਟਲ ਦੇ ਵਿੱਚ ਜਾ ਕੇ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਮੈਂ ਕਹਿੰਦਾ ਉਹਨਾਂ ਦੇ ਪ੍ਰਧਾਨ ਦੇ ਲਈ, ਉਹਨਾਂ ਦੇ ਪਾਰਟੀ ਦੇ ਲਈ ਔਰ ਵਿਸ਼ੇਸ਼ ਤੌਰ ਤੇ ਜਿਹੜੇ ਸਾਡੇ ਮੇਅਰ ਬਣੇ ਆ ਉਹਨਾਂ ਵਾਸਤੇ ਬੜੀ ਇਹ ਮਾੜੀ ਗੱਲ ਹੈ, ਕਿਉਂਕਿ ਉਹ ਮੈਂ ਸਮਝਦਾ ਵੀ ਉਹ ਲੋਕ ਜਿਹੜੇ ਅੱਜ ਸਾਡੇ ਅੰਮ੍ਰਿਤਸਰ ਸ਼ਹਿ- ਸ਼ਹਿਰ ਦੀ ਸੇਵਾ ਕਰਦਾ ਕਹਿ ਰਹੇ ਵੀ ਅਸੀਂ ਹਾਂ ਦਾ ਨਾਅਰਾ ਮਾਰੇ, ਉਹਨਾਂ ਲੋਕਾਂ ਕੋਲ ਕੋਈ ਵੀ ਆਸ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹਨਾਂ ਨੂੰ ਲੋਕਾਂ ਨੂੰ ਪਤਾ ਕਿ ਉਹਨਾਂ ਦਾ ਨਿੱਤ ਦਿਨ ਜਿਹੜਾ ਦਿਨ ਉਹਨਾਂ ਦਾ ਚੰਨ ਲੰਘ ਗਿਆ, ਉਹੀਓ ਦਿਨ ਉਹਨਾਂ ਦਾ ਮੇਅਰ ਦਾ ਵਾ। ਬਹੁਤ ਜਲਦ ਅਸੀਂ ਸਮਝਦੇ ਆ ਵੀ ਠੀਕ ਆ, ਸਾਡੀ ਹਾਈ ਲੋਕ ਸਾਡੇ ਨਾਲ ਖੜੇ ਰਹੇ, ਅਸੀਂ ਹਾਈ ਕਮਾਨ ਦੇ ਜੋ ਵੀ ਸਾਨੂੰ ਨਿਰਦੇਸ਼ ਦੇਵੇਗੀ, ਠੀਕ ਆ, ਸਰਕਾਰ ਦੇ ਅਗਾੜੀ ਸਾਡਾ ਜ਼ੋਰ ਨਹੀਂ ਚੱਲ ਰਿਹਾ, ਪਰ ਅਸੀਂ ਜਿਹੜੀ ਆਪਣੀ ਲੜਾਈ ਅੰਮ੍ਰਿਤਸਰ ਸ਼ਹਿਰ ਦੇ ਲੋਕਾਂ ਦੇ ਲਈ ਜਾਰੀ ਰੱਖਾਂਗੇ, ਕਿਉਂਕਿ ਲੋਕਾਂ ਨੇ ਸਾਨੂੰ ਬੜੇ ਵੱਡੇ ਤਾਦਾਦ ਦੇ ਵਿੱਚ ਸਾਨੂੰ ਫਤਵਾ ਦੇ ਕੇ ਭੇਜਿਆ।
ਪ੍ਰੋਟੈਸਟ ਕੀਤਾ
ਅਸੀਂ ਉਹਨਾਂ ਲੋਕਾਂ ਦੀ ਲੜਾਈ ਲੜਾਂਗੇ, ਲੜਾਂਗੇ, ਸੜਕ ਤੇ ਲੜਾਂਗੇ। ਔਰ ਅਸੀਂ ਜਿਹੜੀ ਸਾਡੀ ਹਾਈ ਕਮਾਨ ਆ, ਉਹ ਨਿਰੰਤਰ ਕਿਨਾਂ ਦਾ ਕਾਨੂੰਨੀ ਪ੍ਰਕਿਰਿਆ ਦੇ ਵਿੱਚੋਂ ਲੰਘ ਰਹੀ ਆ, ਕਿਉਂਕਿ ਅਸੀਂ ਅਸੀਂ ਵਿਸ਼ਵਾਸ ਕਰਦੇ ਆ ਆਪਣੇ ਦੇਸ਼ ਦੇ ਸੰਵਿਧਾਨ ਦੇ ਉੱਤੇ। ਅਸੀਂ ਸੰਵਿਧਾਨ ਦੇ ਵਿੱਚ ਰਹਿ ਕੇ ਹੀ ਸੰਵਿਧਾਨਕ ਤਰੀਕੇ ਦੇ ਨਾਲ ਹੀ ਇਹਨਾਂ ਕੋਲ ਕੁਰਸੀ ਤੁਹਾਨੂੰ ਵਾਪਸੀ ਖੋਹ ਕੇ ਦੱਸਾਂਗੇ। ਔਰ ਅੰਮ੍ਰਿਤਸਰ ਦੇ ਵਿੱਚ ਬੜੇ ਮਾਣ ਅਤੇ ਸਤਿਕਾਰ ਦੇ ਨਾਲ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਾਂਗਰਸ ਪਾਰਟੀ ਦਾ ਮੇਅਰ ਬਣੇਗਾ। ਔਰ ਸਾਡੇ ਜਿਹੜੇ ਲੋਕ ਆ, ਸਾਡੇ ਜਿਹੜੇ ਕਾਂਗਰਸੀ ਜਿੱਤ ਕੇ ਆਏ ਆ, ਔਰ ਜਿਸ ਭਾਵਨਾ ਦੇ ਨਾਲ ਅੰਮ੍ਰਿਤਸਰ ਦੇ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਉਹਨਾਂ ਦੀ ਹਰ ਭਾਵਨਾ ਤੇ ਖਰਾ ਉਤਰਾਂਗੇ।
ਸ਼ੇਰਗਿੱਲ ਜੀ, ਇੱਕ ਗੱਲ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ, ਜਿਸ ਤਰ੍ਹਾਂ ਮੰਨ ਲਓ ਅਕਾਲੀ ਦਲ ਨੇ ਵੀ ਵਿਰੋਧ ਕੀਤਾ ਵਾ, ਕਾਂਗਰਸ ਨੇ ਵੀ ਵਿਰੋਧ ਕੀਤਾ ਵਾ, ਸਾਰੇ ਵਿਰੋਧ ਕਰ ਰਹੇ ਨੇ, ਮੇਅਰ ਕਿਸ ਤਰ੍ਹਾਂ ਬਣ ਗਿਆ? ਕਿੰਨੇ ਕਿੰਨੇ ਚਾਹੀਦੇ ਸੀ ਮੇਅਰ ਬਣਾਉਣ ਵਾਸਤੇ, ਕੌਂਸਲਰ ਕਿੰਨੇ ਚਾਹੀਦੇ ਸੀ?
ਜੇ ਗੱਲ ਕਰੀਏ ਜੀ, ਸਾਡੇ ਅੰਮ੍ਰਿਤਸਰ ਸ਼ਹਿਰ ਦੇ ਜਿਹੜੀ ਹਾਊਸ ਆ, ਉਹ ਪਚਾਸੀ ਕੌਂਸਲਰ ਦਾ, ਔਰ ਹਮੇਸ਼ਾ ਹੀ ਜਿਹੜੇ ਪੰਜ ਐਮਐਲਏ ਹਾਊਸ ਦੇ ਮੈਂਬਰ ਰਹੇ ਆ, ਪਰ ਇਹਨਾਂ ਲੋਕਾਂ ਨੇ ਇਸ ਵਾਰੀ ਧੱਕਾ ਕਰਨ ਦੀ ਨੀਅਤ ਦੇ ਨਾਲ ਜਿਹੜੇ ਆਪਣੇ ਦੋ ਰੂਰਲ ਏਰੀਏ ਦੇ ਨਾਲ ਜਿਹੜੇ ਸਾਡੇ ਐਮਐਲਏ ਸਾਹਿਬ ਪੈਂਦੇ ਆ, ਇਹਨਾਂ ਨੂੰ ਉਹਨਾਂ ਨੂੰ ਮੈਂਬਰ ਬਣਾਇਆ। ਟੋਟਲ ਜੇ ਗਿਣਤੀ ਕਰੀਏ ਤੇ ਬਾਨਵੇਂ ਹੁੰਦੀ ਆ, ਉਹਦੇ ਨਾਲ ਜੇ ਆਪਾਂ ਅੱਧ ਕਰੀਏ ਤੇ ਸਾਨੂੰ ਸੰਤਾਲੀ ਚਾਹੀਦੇ ਆ। ਇਹਨਾਂ ਲੋਕਾਂ ਦੇ ਕੋਲ ਇੱਕ ਮਹੀਨਾ ਜ਼ੋਰ ਲਾਉਣ ਦੇ ਪੂਰੀ ਤਾਕਤ ਵਰਤਣ ਦੇ ਨਾਲ, ਔਰ ਮੈਂ ਧੰਨਵਾਦ ਕਰਦਾ ਆਪਣੇ ਖਾਸ ਤੌਰ ਤੇ ਆਪਣੇ ਕਾਂਗਰਸ, ਸਾਡੀਆਂ ਭੈਣਾਂ ਕੌਂਸਲ ਜਿੱਤ ਕੇ ਆਈਆਂ, ਸਾਡੀਆਂ ਮਾਵਾਂ ਜਿੱਤ ਕੇ ਆਈਆਂ।
ਕੌਂਸਲਰ ਜਿੱਤ ਗਏ ਸਾਡੇ ਸਾਡੇ।
ਬੜਾ ਇਹਨਾਂ ਲੋਕਾਂ ਨੇ ਪੁਲਿਸ ਦੇ ਰਾਹੀਂ, ਪੈਸੇ ਦੇ ਰਾਹੀਂ ਬੜਾ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਲੋਕਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਇਆ, ਇਹਨਾਂ ਨੂੰ ਨਕਾਰ ਦਿੱਤਾ, ਕਿਉਂਕਿ ਸਾਡੇ ਜਿਹੜੇ ਕਾਂਗਰਸੀ ਕੌਂਸਲਰ ਸੀਗੇ, ਉਹਨਾਂ ਦੇ ਮਨ ਦੇ ਵਿੱਚ ਇੱਕ ਇਹ ਗੱਲ ਸੀਗੀ ਕਿ ਇਹ ਜਿਹੜਾ ਸਾਨੂੰ ਫਤਵਾ ਮਿਲਿਆ, ਅਸੀਂ ਕੌਂਸਲਰ ਬਣੇ ਆ, ਇਹ ਲੋਕਾਂ ਦੀ ਬਦੌਲਤ ਬਣੇ ਆ, ਔਰ ਲੋਕਾਂ ਦੇ ਵਿਸ਼ਵਾਸ ਅਤੇ ਲੋਕਾਂ ਦੇ ਸਹਿਯੋਗ ਦਾ ਅਸੀਂ ਮੁੱਲ ਨਹੀਂ ਵੱਟਣਾ। ਸੋ ਸਾਨੂੰ ਅਸੀਂ ਲੋਕਾਂ ਦੀ ਸੇਵਾ ਕਰਨ ਦੀ ਭਾਵਨਾ ਨਾਲ ਆਏ ਆ, ਚਾਹੇ ਅਸੀਂ ਕਾਰਪੋਰੇਸ਼ਨ ਹਾਊਸ ਦੇ ਵਿੱਚ ਮੇਅਰ ਦੇ ਰੂਪ ਦੇ ਵਿੱਚ ਦੇ ਵਿੱਚ ਬਈਏ, ਚਾਹੇ ਓਪੋਜੀਸ਼ਨ ਦੇ ਰੂਪ ਦੇ ਵਿੱਚ ਬਈਏ, ਅਸੀਂ ਉਹਨਾਂ ਲੋਕਾਂ ਦੇ ਫਤਵੇ ਦਾ ਕਦੀ ਮੁੱਲ ਨਹੀਂ ਵਟਾਂਗੇ। ਜਿਹੜੇ ਲੋਕ ਆਜ਼ਾਦ ਚਾਹੇ ਲੈ ਕੇ ਇਲੈਕਸ਼ਨ ਜਿੱਤ ਕੇ ਆਏ, ਚਾਹੇ ਪਾਰਟੀ ਦੇ, ਜਿਹੜੇ ਲੋਕਾਂ ਨੇ ਕਿਸੇ ਵੀ ਲਾਲਚ ਵੱਸ ਆਣ ਕੇ ਇਹਨਾਂ ਦੇ ਨਾਲ ਜੁਆਇਨਿੰਗ ਕੀਤੀ ਹੈ, ਮੈਂ ਸਮਝਦਾ ਵੀ ਉਹਨਾਂ ਲੋਕਾਂ ਨੇ ਜਿੱਥੇ ਉਹ ਜਿਸ ਇਲਾਕੇ ਦੇ ਵਿੱਚ ਉਹ ਜਿੱਤ ਗਿਆ, ਉਹਨਾਂ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ, ਕਿਉਂਕਿ ਅਗਰ ਉਹਨਾਂ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਹੀ ਮੇਅਰ ਬਣਾਉਣਾ ਹੁੰਦਾ ਤਾਂ ਫਿਰ ਉਹ ਵੋਟਾਂ ਆਜ਼ਾਦ ਨੂੰ ਜਾਂ ਬੀਜੇਪੀ ਨੂੰ ਜਾਂ ਕਾਂਗਰਸ ਨੂੰ ਨਾ ਪਾਉਂਦੇ ਜਾਂ ਅਕਾਲੀ ਦਲ ਨਾਲ, ਫਿਰ ਆਪ ਵਾਲਿਆਂ ਨੂੰ ਪਾਉਂਦੇ। ਸੋ ਮੈਂ ਸਮਝਦਾ ਵੀ ਇਹ ਲੋਕਾਂ ਨਾਲ ਵਿਸ਼ਵਾਸਘਾਤ ਆ, ਜਿਨ੍ਹਾਂ ਨੇ ਆਪ ਤੋਂ ਬਦਲਾ ਲੈਣ ਦੇ ਲਈ, ਆਪ ਨੂੰ ਇਸ ਅੰਮ੍ਰਿਤਸਰ ਸ਼ਹਿਰ ਤੋਂ ਖਤਮ ਕਰਨ ਲਈ ਆਜ਼ਾਦ ਨੂੰ, ਅਕਾਲੀ ਦਲ ਨੂੰ, ਬੀਜੇਪੀ ਨੂੰ, ਕਾਂਗਰਸ ਨੂੰ ਵੋਟਾਂ ਪਾਈਆਂ। ਉਹਨਾਂ ਲੋਕਾਂ ਨਾਲ ਜਿਹੜਾ ਉਹਨਾਂ ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਉਸ ਫਤਵੇ ਨਾਲ ਬੜਾ ਵੱਡਾ ਧੋਖਾ ਵਾ।
ਕਿੱਦਾਂ ਵੇਖ ਰਹੇ ਜੇ ਤੁਸੀਂ ਇਹਨੂੰ?
ਫਲਜੀਤ ਜੀ, ਤੁਸੀਂ ਵੀ ਪੱਤਰਕਾਰੀ ਦੇ ਨਾਤੇ ਸਿਆਸਤ ਨੂੰ ਚੰਗੀ ਤਰ੍ਹਾਂ ਵੇਖਿਆ, ਔਰ ਮੈਂ ਸਮਝਦਾ ਕਿ ਮੇਰੇ ਸਿਆਸੀ ਜੀਵਨ ਦੇ ਵਿੱਚ ਲਗਭਗ ਬਾਈ ਚੌਵੀ ਸਾਲ ਦਾ ਮੇਰਾ ਸਿਆਸੀ ਜੀਵਨ ਆ। ਬਾਕੀ ਮੈਂ ਤਾਂ ਵੈਸੇ ਬਾਈ ਬਰਥ ਆ ਕਾਂਗਰਸੀ, ਕਿਉਂਕਿ ਔਰ ਜਿਹੜਾ ਮੈਂ ਐਕਟਿਵ ਪੋਲਿਟਿਕਸ ਦੇ ਵਿੱਚ ਆਇਆ, ਮੈਂ ਦੋ ਹਜ਼ਾਰ ਪੂਰੇ ਦੋ ਦੇ ਵਿੱਚ ਆਇਆ। ਪਿਛਲੀ ਵਾਰੀ ਮੇਰੇ ਮਾਤਾ ਜੀ ਇਸ ਵਾਰ ਤੋਂ ਕੌਂਸਲਰ ਸੀਗੇ, ਸ਼੍ਰੀਮਤੀ ਪਰਮਜੀਤ ਕੌਰ ਸ਼ੇਰਗਿੱਲ ਜੀ, ਔਰ ਇਸ ਵਾਰ ਮੈਂ ਇਸ ਇਲਾਕੇ ਤੋਂ ਕੌਂਸਲਰ ਬਣਿਆ। ਔਰ ਮੈਂ ਸਮਝਦਾ ਹਾਂ ਵੀ ਜਿਸ ਜਿੰਨੀ ਮਾਨ ਤੇ ਸਨਮਾਨ ਸਾਨੂੰ ਲੋਕਾਂ ਨੇ ਸਰਕਾਰ ਦੇ ਵਿੱਚ ਦਿੱਤਾ, ਉਸ ਤੋਂ ਵੱਧ ਮਾਨ ਸਨਮਾਨ ਦੇ ਕੇ ਸਾਨੂੰ ਲੋਕਾਂ ਨੇ ਮੁੜ ਇਸ ਇਲਾਕੇ ਦੇ ਵਿੱਚ ਸਾਡੀ ਹਾਈ ਕਮਾਨ ਨੇ ਧਰਨੇ ਦੇ ਵਿੱਚ ਇਹ ਗੱਲ ਕਹੀ ਕਿ ਹੁਣ ਵੀ ਅਸੀਂ ਇਹ ਗੱਲ ਕਹਿੰਦੇ ਹਾਂ, ਔਰ ਔਰ ਸਾਡੇ ਲੀਡਰ ਅੱਜ ਤੱਕ ਮੀਡੀਆ ਰਾਹੀਂ ਇਹ ਗੱਲ ਬਾਰ-ਬਾਰ ਵੰਗਾ ਰਹੇ ਆਮ ਆਦਮੀ ਆ ਕਿ ਅਗਰ ਅੱਜ ਵੀ ਤੁਹਾਡੇ ਵਿੱਚ ਬਹੁਮਤ ਹੈਗਾ ਤਾਂ ਕਿਸੇ ਵੀ ਚੌਂਕ ਦੇ ਵਿੱਚ ਆਣ ਕੇ ਆਪਣਾ ਬਹੁਮਤ ਸਾਬਤ ਕਰ ਦਿਓ।
ਬਾਰ-ਬਾਰ ਧਰਨੇ ਦੀ ਸੇਵਾ ਕਰਦਾ ਮਾਤਾ ਦੇ। ਆਮ ਆਦਮੀ ਪਾਰਟੀ ਦੇ ਮੇਅਰ ਨੂੰ ਔਰ ਆਮ
ਅੱਜ ਵੀ ਅਸੀਂ ਆਪਣਾ ਜਿਹੜਾ ਮੇਅਰ ਦਾ ਜਿਹੜਾ ਅਸੀਂ ਆਪਣਾ ਦਾਅਵੇਦਾਰੀ ਆ, ਉਹਨੂੰ ਅੱਜ ਹੀ ਛੱਡ ਦੇਵਾਂਗੇ। ਸੋ ਇਹਨਾਂ ਲੋਕਾਂ ਨੇ, ਅੰਮ੍ਰਿਤਸਰ ਸ਼ਹਿਰ ਦੇ ਲੋਕਾਂ ਨੇ ਮੇਅਰ ਬਣਾਇਆ ਨਹੀਂ, ਅੰਮ੍ਰਿਤਸਰ ਸ਼ਹਿਰ ਦੇ ਲੋਕਾਂ ਤੇ ਮੇਅਰ ਨੂੰ ਥਾਪਿਆ ਗਿਆ। ਸੋ ਇਹ ਇੱਕ ਲੋਕਤੰਤਰ ਦਾ ਘਾਣ ਹੋਇਆ।
ਸਰ, ਸ਼ਹਿਰ ਦਾ ਕਿੱਦਾਂ ਵੇਖ ਰਹੇ ਜੀ ਤੁਸੀਂ ਦੋ ਹਜ਼ਾਰ ਸਤਾਈ ਦਾ ਜਿਹੜਾ ਰਿਜ਼ਲਟ?
ਦੋ ਹਜ਼ਾਰ ਸਤਾਈ ਦੇ ਵਿੱਚ ਜਿੱਥੇ ਹੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਵਾਂਗੇ ਕਾਂਗਰਸ ਪਾਰਟੀ ਦੀ, ਉੱਥੇ ਅੰਮ੍ਰਿਤਸਰ ਸ਼ਹਿਰ ਨੂੰ ਬਿਲਕੁਲ ਕਲੀਨ ਸਵੀਪ ਕਰਕੇ ਫੁੱਲ ਮੈਜੋਰਟੀ ਦੇ ਵਿੱਚ ਸਾਡੇ ਸ਼ਹਿਰ ਦੇ ਪੰਜ ਦੇ ਪੰਜ ਐਮਐਲਏ ਬੜੀ ਵੱਡੀ ਤਾਦਾਦ ਦੇ ਨਾਲ ਜਿੱਤ ਕੇ ਹਾਊਸ ਦੇ ਮੈਂਬਰ ਬਣਨਗੇ ਔਰ ਸਾਡੀ ਪੰਜਾਬ ਦੇ ਵਿੱਚ ਸਰਕਾਰ ਬਣੇਗੀ।
ਠੀਕ ਹੈ ਜੀ, ਇਹ ਜੀ ਜਸਵਿੰਦਰ ਸਿੰਘ ਜੀ ਸ਼ੇਰਗਿੱਲ, ਜਿਹੜੇ ਸ਼ੁਰੂ ਤੋਂ ਹੀ ਕਾਂਗਰਸ ਪਾਰਟੀ ਦੇ ਨਾਲ ਵਿਚਰਦੇ ਰਹੇ ਨੇ, ਉਹਨਾਂ ਦੀ ਮਾਤਾ ਜੀ ਵੀ ਕੌਂਸਲਰ ਰਹਿ ਚੁੱਕੇ ਨੇ। ਠੀਕ ਹੈ ਜੀ, ਮੌਜੂਦਾ ਹੁਣ ਵਾਰਡ ਨੰਬਰ ਚੁਤਾਲੀ ਦੇ ਕੌਂਸਲਰ ਰਵਾਂਗੇ।
ਸੱਚ ਦੀ ਆਵਾਜ਼ ਜਿਹੜੀ ਚੁੱਕਦੇ
ਫਲਜੀਤ ਸਿੰਘ ਵਰਪਾਲ ਤੇ ਗਗਨ ਬੇਦੀ ਦੀ ਖਾਸ ਰਿਪੋਰਟ।